ਪਾਜੀ ਬਹੁਤ ਜ਼ਿਆਦਾ ਮਾੜਾ ਹਾਲ ਐ ਇੱਥੋਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਐ ਕਈਆਂ ਨੂੰ ਰੋਟੀ ਵੀ ਨਹੀਂ ਜੁਰਦੀ ਪੀ ਇੰਨੇ ਵਿਚਾਰਿਆਂ ਨੇ ਗਰੀਬਾਂ ਦੇ ਨੰਗਰ ਨੁਗਰ ਰੁੜ ਗਏ ਕਈ ਲਾਸ਼ਾਂ ਲੂਸ਼ਾਂ ਕੋਈ ਹੋਣਾ ਕੁਛ ਬੜਾ ਕੁਛ ਹੋਇਆ ਇੱਥੋਂ ਅਹੀਂ ਸਰਕਾਰ ਕੋਈ ਨਹੀਂ ਆ ਰਹੀ ਰਸਤਾ ਇੰਨਾ ਕੁ ਟੁੱਟਿਆ ਪਿਆ ਰਹੀਂ ਆਏ ਹੋਇਆ ਇੱਥੇ ਬਹੁਤ ਜ਼ਿਆਦਾ ਰਸਤਾ ਟੁੱਟਿਆ ਹੋਇਆ ਤੇ ਇਹ ਤੁਸੀਂ ਵੀ ਪਾਜੀ ਇਹ ਨਕਸ਼ਾ ਬਦਲ ਗਿਆ ਕਹਿੰਦੇ ਪੈਲਸ ਟੁੱਟ ਗਿਆ ਬਹੁਤ ਜ਼ਿਆਦਾ ਪਾਜੀ ਇਹ ਪਲਸਾ ਤੁਹਾਡੇ ਮਗਰ ਐ ਸਾਰਾ ਟੁੱਟਿਆ ਹੋਇਆ ਐ ਇੰਨਾ ਕੁ ਪਾਣੀ ਆਇਆ ਹੋਇਆ ਕੁਛ ਵੀ ਖਾਖਣਾ ਤੇ ਸ਼ੂਟਿੰਗ ਕਰਨ ਲੋਕੀ ਆਉਂਦੇ ਰਹੇ ਤੇ ਹੁਣ ਤਾਂ ਬਹੁਤ ਹੀ ਮਾੜਾ ਹਾਲ ਹੋਇਆ ਬਹੁਤ ਵਧੀਆ ਨਕਸ਼ੇ ਬਣਾ ਰਹੇ ਹੁਕਮ ਫਿਰਨਾਂ ਦੇ ਪਰ ਹੌੜਾ ਦੇਖਣ ਨੂੰ ਦਿਲ ਨਹੀਂ ਕਰੇ ਕਿ ਤਾਂ ਹੁਣ ਇੱਧਰ ਦੇਖੋ ਕੀ ਹਾਲਾਤ ਹੋ ਗਏ ਇੱਧਰ ਆਈ ਦੇਖੇ ਕਿੰਨੇ ਆ ਪੂਰੇ ਕਿੱਧਰ ਦੁਨੀਆ ਦੇ ਕੀ ਹਾਲਾਤ ਹੋ ਗਏ ਕੀ ਨਹੀਂ ਰਸਤੇ ਵੀ ਚੰਗੇ ਭਲੇ ਸੀ ਪਰ ਰਸਤੇ ਵੀ ਬਲੋਗ ਇਦਾਂ ਹੀ ਹੋ ਗਏ ਬਲਕਿ ਸਾਨੂੰ ਪ੍ਰੋਬਲਮ ਆ ਰਹੀ ਇੱਧਰ ਦੇਖੋ ਹੁਣ ਕਿੰਨਾ ਕਿੰਨਾ ਪਾਣੀ ਆ ਕੀ ਆ ਬਲਕਿ ਸਾਰਾ ਕੁਝ ਹੋ ਗਿਆ ਕੋਈ ਸਰਕਾਰ ਨਹੀਂ ਇੱਥੇ ਆਏਗੀ ਰਾਰ ਰੌੜ ਗਿਆ ਸਭ ਕੁਝ ਰੌੜ ਗਿਆ ਮੋੜਾ ਮਕੋੜਾ ਪਿੰਡ ਦਾ ਨਿਵਾਸੀਆਂ ਵੇ ਦੇਖੋ ਜੀ ਤੁਸੀਂ ਜਦੋਂ ਆਪਾਂ ਇੱਥੇ ਆਉਂਦੇ ਸੀ ਨਾ ਬਹੁਤ ਵਧੀਆ ਸੀਗਾ ਰਸਤਾ ਸੀਗਾ ਸਭ ਆਣ ਜਾਣ ਨੂੰ ਤੇ ਇਸ ਵੇਲੇ ਦੇਖੋ ਤਵਾਹੀ ਕਰ ਸਕਦੇ ਦਰਿਆ ਨੇ ਤਵਾਹੀ ਕਰਤੀ ਐਥੋਂ ਆਪਣੇ ਪਾਰ ਪਾਸ ਤਾਂ ਇਹ ਪੂਰਾ ਆਪਣਾ ਰੈਸਟੋਰੈਂਟ ਜਿਹੜਾ ਸੀਗਾ ਖਤਮ ਹੋ ਗਿਆ ਇਹ ਬਹੁਤ ਵਧੀਆ ਇੱਕ ਘੁੰਮਣ ਫਿਰਨੂ ਜਗਾ ਬਣੀ ਸੀ ਪਰ ਇਹ ਕੁਦਰਤ ਦੀ ਮਾਰ ਹੈ ਜੀ ਕਿ ਇਹਦੇ ਵਿੱਚ ਕਿਸੇ ਇਨਸਾਨ ਦਾ ਹੱਥ ਤਾਂ ਹੈ ਨਹੀਂ ਠੀਕ ਹੈ ਜੀ ਇਹ ਤੇ ਕੁਦਰਤ ਨੇ ਬਹੁਤ ਮਾਰ ਮਾਰੀ ਐ ਪਿੰਡ ਮਕੋੜੇ ਦੇ ਵਿੱਚ ਵੀ ਬਹੁਤ ਹਾਲਾਤ ਮਾੜੇ ਨੇ ਜੀ ਨਕਸ਼ਾ ਬਦਲਤਾ ਪੂਰਾ ਨਕਸ਼ਾ ਬਦਲਤਾ ਸਾਰੇ ਇਧਰੋਂ ਪਿੰਡ ਦਾ ਦਰਿਆਨ ਰਸਤਾ ਬਦਲਿਆ ਤੇ ਘਰਾਂ ਦੇ ਵਿੱਚ ਵੀ ਜਾ ਕੇ ਦੇਖੋ ਕਈਆਂ ਦੇ ਲੋਕਾਂ ਦੇ ਤਾਂ ਬਿਸਤਰ ਹੀ ਨਹੀਂ ਬਚੇ ਰੋਟੀ ਪਕਾਉਣ ਲਈ ਕੋਈ ਥਾਂ ਨਹੀਂ ਬਚੀ ਸਭ ਇੱਕਦਮ ਬਰਬਾਦ ਹੋ ਗਏ